ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਜਿਹੜੀ ਰੈਸਪੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ, ਉਹ ਹੈਗੀ ਹੈ ਦਾਲ। ਇਹ ਜਿਹੜੀ ਮੈਂ ਬਣਾਈ ਦਾਲ ਆ, ਇਹ ਵਾਲੀ ਮਾਣੀ ਆ, ਜਿਹੜੀ ਤੁਹਾਨੂੰ ਮੈਂ ਹੁਣ ਚੈੱਕ ਕਰਕੇ ਦਿਖਾ ਰਹੀ ਹਾਂ। ਅਤੇ ਇਹ ਆਪਾਂ ਬਣਾਏ ਆ ਜੀਰੇ ਵਾਲੇ ਚੌਲ, ਅਤੇ ਦਾਲ ਆਪਾਂ ਅਲੱਗ ਤਰੀਕੇ ਨਾਲ ਬਣਾਈ ਆ। ਉਹਦੇ ਲਈ ਆਪਾਂ ਤੜਕਾ ਪਹਿਲਾਂ ਤਿਆਰ ਕਰ ਲਿਆ, ਪਿਆਜ਼, ਟਮਾਟਰ, ਹਰੀ ਮਿਰਚ, ਲਸਣ ਅਦਰਕ ਦਾ ਪੇਸਟ, ਅਤੇ ਦਾਲ ਆਪਾਂ ਧੋ ਕੇ ਰੱਖ ਲਈ ਮਾਂਹ ਰਾਜਮਾਂਹ ਦੀ। ਅਤੇ ਕੁੱਕਰ ਤਿਆਰ ਆ, ਉਹਦੇ ਵਿੱਚ ਆਪਾਂ ਤੇਲ ਪਾਤਾ ਗਰਮ ਕਰਕੇ, ਅਤੇ ਹੁਣ ਆਪਾਂ ਪਾਵਾਂਗੇ ਹਿੰਗ ਅਤੇ ਜੀਰਾ ਪਾ ਲਿਆ, ਅਤੇ ਹੁਣ ਆਪਾਂ ਲਸਣ ਅਦਰਕ ਦਾ ਪੇਸਟ ਪਾਉਣ ਲੱਗੇ ਹਾਂ। ਅਤੇ ਇਹ ਆਪਾਂ ਦਾਲ ਜਿਹੜੀ ਹੈ ਨਾ, ਇਹਨੂੰ ਆਪਾਂ ਪਹਿਲਾਂ ਤੜਕਾ ਲਾਉਣਾ, ਫਿਰ ਆਪਾਂ ਦਾਲ ਬਣਾਉਣੀ ਆ। ਅਤੇ ਵੀਡੀਓ ਜ਼ਰੂਰ ਐਂਡ ਤੱਕ ਦੇਖਿਓ, ਕਿਉਂਕਿ ਜਦੋਂ ਆਪਾਂ ਮਾਣੀ ਬਣਾਉਣ ਲੱਗੇ ਸੀ ਨਾ, ਉਹਦੇ ਵਿੱਚ ਵੀਡੀਓ ਬਣਾਉਣ 'ਚ ਥੋੜ੍ਹੀ ਜਿਹੀ ਗਲਤੀ ਹੋ ਗਈ। ਉਹ ਮੈਂ ਜਦੋਂ ਮਾਣੀ ਬਣਾਵਾਂਗੀ ਉਦੋਂ ਤੁਹਾਨੂੰ ਦੱਸਾਂਗੀ ਕਿ ਮੇਰੇ ਤੋਂ ਕਿਹੜੀ ਗਲਤੀ ਹੋਈ ਆ। ਅਤੇ ਪਲੀਜ਼ ਲਾਸਟ ਤੱਕ ਮੇਰੀ ਵੀਡੀਓ ਜ਼ਰੂਰ ਤੁਸੀਂ ਦੇਖਿਓ। ਅਤੇ ਜਿਹੜਾ ਆਪਾਂ ਹੁਣ ਤੜਕਾ ਬਣਾ ਰਹੇ ਹਾਂ, ਇਹਨੂੰ ਆਪਾਂ ਜ਼ਿਆਦਾ ਭੁੰਨਣਾ ਨੀਗਾ, ਇਹਨੂੰ ਹਲਕਾ ਜਿਹਾ ਪਿਆਜ਼ ਨੂੰ ਆਪਾਂ ਬਰਾਊਨ ਕਰ ਲੈਣਾ ਵਾ। ਅਤੇ ਇਹ ਜਦੋਂ ਹਲਕਾ ਜਿਹਾ ਬਰਾਊਨ ਹੋ ਗਿਆ ਨਾ, ਅਤੇ ਫਿਰ ਆਪਾਂ ਇਹਦੇ ਵਿੱਚ ਟਮਾਟਰ, ਹਰੀ ਮਿਰਚ ਪਾ ਦੇਣੀ ਆ। ਅਤੇ ਇਹ ਜਿਹੜੀ ਆਪਾਂ ਦਾਲ ਆ ਨਾ, ਇਹ ਅਲੱਗ ਤਰੀਕੇ ਨਾਲ ਬਣਾਉਣ ਲੱਗੇ ਆ। ਵੈਸੇ ਤਾਂ ਘਰ ਦੇ ਵਿੱਚ ਪਹਿਲਾਂ ਦਾਲ ਨੂੰ ਬਣਾਇਆ ਜਾਂਦਾ ਵਾ, ਬਾਅਦ 'ਚ ਤੜਕਾ ਲੱਗਦਾ ਵਾ। ਅਤੇ ਆਪਾਂ ਅੱਜ ਜਿਹੜੀ ਬਣਾਉਣ ਲੱਗੇ ਦਾਲ, ਉਹ ਪਹਿਲਾਂ ਤੜਕਾ ਲਾਵਾਂਗੇ, ਫਿਰ ਆਪਾਂ ਦਾਲ ਵਿੱਚ ਪਾ ਕੇ ਫਿਰ ਸੀਟੀ ਲਵਾਵਾਂਗੇ। ਇਸ ਤਰ੍ਹਾਂ ਵੀ ਬਹੁਤ ਵਧੀਆ ਦਾਲ ਬਣਦੀ ਹੈ, ਤੁਸੀਂ ਜ਼ਰੂਰ ਟਰਾਈ ਕਰਕੇ ਦੇਖਿਓ। ਅਤੇ ਜੇ ਤੁਸੀਂ ਇੱਦਾਂ ਬਣਾਉਂਦੇ ਹੋ ਤਾਂ ਫਿਰ ਤੁਹਾਨੂੰ ਪਤਾ ਹੀ ਹੋਏਗਾ ਕਿ ਕਿੰਨੀ ਟੇਸਟੀ ਬਣਦੀ ਆ। ਅਗਰ ਨਹੀਂ ਬਣਾਈ ਤਾਂ ਇੱਕ ਵਾਰੀ ਜ਼ਰੂਰ ਟਰਾਈ ਕਰਿਓ। ਤੜਕਾ ਸਾਰਾ ਭੁੱਜ ਗਿਆ ਅਤੇ ਹੁਣ ਆਪਾਂ ਇਹਦੇ ਵਿੱਚ ਲੂਣ, ਮਿਰਚ, ਦੇਗੀ ਲਾਲ ਮਿਰਚ ਅਤੇ ਮਸਾਲਾ ਪਾ ਲੈਣਾ ਵਾ। ਹਲਦੀ ਨਹੀਂ ਪਾਣੀ ਗੀ ਇਹਦੇ ਵਿੱਚ, ਮੈਂ ਹਲਦੀ ਦਾ ਇਸਤੇਮਾਲ ਨਹੀਂ ਕਰਦੀ ਗੀ, ਤੁਸੀਂ ਚਾਹੋ ਤਾਂ ਹਲਦੀ ਪਾ ਸਕਦੇ ਹੋ। ਤੜਕਾ ਜਿਹੜਾ ਵਾ ਉਹ ਬਿਲਕੁਲ ਤਿਆਰ ਹੋ ਗਿਆ ਵਾ। ਇਹ ਤੁਸੀਂ ਦੇਖ ਸਕਦੇ ਹੋ ਕਿ ਇਹਨੂੰ ਮੈਂ ਜ਼ਿਆਦਾ ਬਰਾਊਨ ਨਹੀਂ ਕੀਤਾ ਗਾ, ਹਲਕਾ ਜਿਹਾ ਆਪਾਂ ਇਹਨੂੰ ਕੱਚਾ ਰੱਖਿਆ ਵਾ। ਅਤੇ ਮਸਾਲਾ ਹੁਣ ਚੰਗੀ ਤਰ੍ਹਾਂ ਵਿੱਚ ਭੁੱਜ ਗਿਆ ਵਾ ਅਤੇ ਆਪਾਂ ਇਹਦੇ ਵਿੱਚ ਪਾਣੀ ਪਾ ਲਿਆ ਵਾ। ਅਤੇ ਤੜਕੇ ਨੂੰ ਉਦੋਂ ਤੱਕ ਆਪਾਂ ਭੁੰਨਣਾ ਜਦੋਂ ਤੱਕ ਆਪਾਂ ਤੇਲ ਕੱਢ ਨਿਕਲ ਜਾਵੇ। ਅਤੇ ਜਿਹੜੀ ਆਪਾਂ ਸਾਈਡ 'ਤੇ ਦਾਲ ਧੋ ਕੇ ਰੱਖੀ ਸੀ ਨਾ, ਉਹਨੂੰ ਵੀ ਪਾ ਲਿਆ ਆਪਾਂ। ਅਤੇ ਇਹਨੂੰ ਇੱਕ ਤੋਂ ਦੋ ਸੈਕਿੰਡ ਆਪਾਂ ਇੱਦਾਂ ਹੀ ਪਕਾਉਣਾ ਵਾ। ਅਤੇ ਉਸ ਤੋਂ ਬਾਅਦ ਆ ਇਹਦੇ ਵਿੱਚ ਪਾਣੀ ਪਾ ਕੇ ਅਤੇ ਆਪਾਂ ਇਹਨੂੰ ਢੱਕਣ ਨੂੰ ਬੰਦ ਕਰ ਲੈਣਾ ਵਾ। ਅਤੇ ਇਹਦੀਆਂ ਪੰਜ ਤੋਂ ਸੱਤ ਸੀਟੀਆਂ ਜਿਹੜੀਆਂ ਲੱਗ ਜਾਣਗੀਆਂ ਨਾ, ਤਾਂ ਦਾਲ ਬਣ ਕੇ ਤਿਆਰ ਹੋ ਜੂਗੀ। ਅਤੇ ਇਹਦੇ ਵਿੱਚ ਆਪਾਂ ਹਰੀ ਮਿਰਚ ਜਿਹੜੀ ਪਾਈ ਹੈ ਨਾ, ਉਹ ਸਾਬਤ ਪਾਈ ਆ। ਤੁਸੀਂ ਚਾਹੋ ਤਾਂ ਨਹੀਂ ਵੀ ਪਾ ਸਕਦੇ ਹੋ, ਪਰ ਆਪਾਂ ਪਾਈ ਆ ਕਿਉਂਕਿ ਬਿਲਕੁਲ ਅਲੱਗ ਤਰੀਕਾ, ਟੇਸਟ ਬਹੁਤ ਹੁੰਦਾ ਵਾ ਵਧੀਆ ਇਹਦਾ, ਹਰੀ ਮਿਰਚ ਦਾ। ਅਤੇ ਇਹ ਹੁਣ ਪਾਣੀ ਆਪਾਂ ਹਿਸਾਬ ਨਾਲ ਪਾ ਲਿਆ, ਜਿਸ ਹਿਸਾਬ ਨਾਲ ਤੁਸੀਂ ਦਾਲ ਬਣਾਓਗੇ ਨਾ, ਉਸ ਹਿਸਾਬ ਨਾਲ ਤੁਸੀਂ ਪਾਣੀ ਪਾ ਲਿਓ। ਅਤੇ ਇਹ ਹੁਣ ਆਪਾਂ ਢੱਕਣ ਲਾ ਕੇ ਸੀਟੀ ਲਵਾਉਣ ਨੂੰ ਤਿਆਰ ਹੋ ਗਈ ਹੈ ਦਾਲ। ਅਤੇ ਦੂਜੀ ਸਾਈਡ 'ਤੇ ਆਪਾਂ ਮਾਣੀ ਜਿਹੜੀ ਬਣਾਉਣੀ ਆ, ਉਹ ਮਾਣੀ ਹੈਗੀ ਹੈ ਜੀ ਖੱਟੀ ਮਿੱਠੀ, ਅਤੇ ਉਹ ਬਹੁਤ ਟੇਸਟੀ ਹੁੰਦੀ ਆ। ਠੀਕ ਆ ਜੀ, ਹੁਣ ਆਪਾਂ ਮੱਖਣ ਪਾ ਕੇ ਢੱਕਣ ਬੰਦ ਕਰਤਾ ਵਾ। ਅਤੇ ਜਿਹੜੀ ਮਾਣੀ ਆ ਨਾ, ਉਹ ਤੁਸੀਂ ਦੇਖਿਓ ਖਾ ਕੇ, ਬਹੁਤ ਸਵਾਦ ਬਣਦੀ ਆ। ਇਹਨੂੰ ਇਮਲੀ ਨੂੰ ਆਪਾਂ ਪੰਜ ਕੁ ਮਿੰਟ ਪਹਿਲਾਂ ਭਿਉਂ ਕੇ ਰੱਖ ਲਿਆ ਸੀਗਾ ਅਤੇ ਇਹ ਆਪਾਂ ਛਾਣ ਕੇ ਰੱਖ ਲੈਣੀ ਆ। ਅਤੇ ਇਹ ਖੱਟੀ ਮਿੱਠੀ ਮਾਣੀ ਜਿਹੜੀ ਆ, ਇਹ ਬਹੁਤ ਟੇਸਟੀ ਬਣਦੀ ਆ ਚੌਲਾਂ ਦੇ ਨਾਲ ਖਾਣ ਨੂੰ। ਜਿੱਦਾਂ ਇੱਕ ਸਾਈਡ ਦਾਲ ਅਤੇ ਇੱਕ ਸਾਈਡ ਚੌਲ ਆ, ਅਤੇ ਇਹ ਮਾਣੀ ਨਾਲ ਖਾਓਗੇ ਨਾ, ਬਹੁਤ ਟੇਸਟੀ ਲੱਗੂਗੀ। ਅਤੇ ਮਾਣੀ ਬਣਾਉਣ ਵਾਸਤੇ ਆਪਾਂ ਵੇਸਣ ਦਾ ਇਸਤੇਮਾਲ ਕਰਨ ਲੱਗੇ ਹਾਂ। ਵੇਸਣ ਆਪਾਂ ਦੋ ਤੋਂ ਤਿੰਨ ਚਮਚੇ ਪਾਉਣੇ ਆ, ਅਤੇ ਜੇ ਹਿਸਾਬ ਨਾਲ ਤੁਸੀਂ ਬਣਾਉਣੀ ਆ ਨਾ ਇਮਲੀ, ਆਪਾਂ ਦੇਖੋ ਇੱਕ ਕੌਲੀ ਪਾਣੀ ਦੀ ਪਾ ਕੇ ਅਤੇ ਆਪਾਂ ਇਮਲੀ ਤਿਆਰ ਕੀਤੀ ਆ। ਵੱਧ ਤੋਂ ਆਪਾਂ ਦੋ ਜਾਂ ਤਿੰਨ ਕੌਲੀਆਂ ਬਣਾਈਆਂ ਵਾ। ਅਤੇ ਜੇ ਤੁਸੀਂ ਘੱਟ ਬਣਾਉਣੀ ਆ, ਪਹਿਲੀ ਵਾਰੀ ਟਰਾਈ ਕਰ ਰਹੇ ਹੋ, ਅਤੇ ਫਿਰ ਤੁਸੀਂ ਇਹ ਜਿੱਦਾਂ ਇੱਕ ਤੋਂ ਡੇਢ ਕੌਲੀ ਬਣਾਉਣੀ ਆ ਨਾ, ਅਤੇ ਤੁਸੀਂ ਇਹਦੇ ਵਿੱਚ ਦੋ ਚਮਚਿਆਂ ਦਾ ਹੀ, ਮਤਲਬ ਡੇਢ ਕੁ ਚਮਚਾ ਤਿਆਰ ਵੇਸਣ ਪਾਇਓ। ਇਹ ਬਹੁਤ ਟੇਸਟੀ ਬਣਦੀ ਆ, ਖਾ ਕੇ ਦੇਖਿਓ ਇੱਕ ਵਾਰੀ। ਅਤੇ ਇਹਨੂੰ ਆਪਾਂ ਤੜਕਾ ਲਾਉਣਾ ਵਾ, ਹਲਕਾ ਜਿਹਾ ਵਿੱਚ ਤੇਲ ਪਾਇਆ ਆਪਾਂ, ਜ਼ਿਆਦਾ ਨਹੀਂ ਪਾਉਣਾ ਗਾ। ਅਤੇ ਇਹਦੇ ਵਿੱਚ ਆਪਾਂ ਤੜਕਾ ਜਿਹੜਾ ਵਾ ਉਹ ਦੱਸ ਰਹੇ ਹਾਂ ਤੁਹਾਨੂੰ ਕਿੱਦਾਂ ਪਾਉਣਾ। ਹਿੰਗ ਲਈ ਹੈ ਥੋੜ੍ਹੀ ਜਿਹੀ ਆਪਾਂ, ਠੀਕ ਆ ਜੀ। ਅਤੇ ਮੇਥੀ ਦਾਣਾ ਲਿਆ ਆਪਾਂ ਸੁੱਕਾ ਜਿਹੜਾ, ਉਹ ਆਪਾਂ ਅੱਧਾ ਚਮਚਾ ਪਾਇਆ, ਅਤੇ ਅੱਧਾ ਚਮਚਾ ਹੀ ਆਪਾਂ ਸੁੱਕਾ ਧਨੀਆ ਵਾ, ਉਹਨੂੰ ਆਪਾਂ ਹੱਥ 'ਤੇ ਕਰੈਸ਼ ਕਰ ਲੈਣਾ ਵਾ, ਮਾੜਾ ਜਿਹਾ ਮਸਲ ਲੈਣਾ ਅਤੇ ਇਹਨੂੰ ਆਪਾਂ ਤੜਕੇ ਦੇ ਵਿੱਚ ਪਾ ਲੈਣਾ ਵਾ। ਇਹਦੇ ਵਾਸਤੇ ਵੀ ਆਪਾਂ ਇੱਕ ਮੀਡੀਅਮ ਸਾਈਜ਼ ਦਾ ਪਿਆਜ਼ ਲਿਆ ਵਾ, ਅਤੇ ਇਹ 'ਚ ਲਸਣ ਅਦਰਕ ਦਾ ਤਾਂ ਨਹੀਂ ਆਪਾਂ ਤੜਕਾ ਲਾਇਆ ਗਾ, ਅਗਰ ਤੁਸੀਂ ਚਾਹੋ ਤਾਂ ਲਸਣ ਦਾ ਲਾ ਸਕਦੇ ਹੋ। ਪਿਆਜ਼ ਆਪਾਂ ਬਰੀਕ ਬਰੀਕ ਮਸ਼ੀਨ 'ਚ ਕਰ ਲਏ ਸੀਗੇ, ਅਤੇ ਇਹਦੇ ਵਿੱਚ ਆਪਾਂ ਥੋੜ੍ਹੀ ਜਿਹੀ ਹਰੀ ਮਿਰਚ ਪਾਈ ਆ। ਅਤੇ ਜਿਹੜੀ ਆਪਾਂ ਤੁਹਾਨੂੰ ਦੱਸਿਆ ਸੀਗਾ ਕਿ ਆਪਾਂ ਨੂੰ ਕੋਲ ਗਲਤੀ ਹੋਈ ਆ, ਉਹ ਆਪਾਂ ਮਤਲਬ ਮਾਣੀ ਤਾਂ ਪੂਰੀ ਬਣੀ ਆ, ਲੇਕਿਨ ਮੇਰੇ ਫੋਨ ਆ ਨਾ ਲੋਅ ਹੋਣ ਦੀ ਵਜ੍ਹਾ ਨਾਲ ਵੀਡੀਓ ਨਹੀਂ ਬਣੀ ਸੀਗੀ। ਇਸ ਕਰਕੇ ਲੂਣ ਮਿਰਚ ਜਿਹੜਾ ਉਹ ਆਪਣੇ ਸਵਾਦ ਨਾਲ ਤੁਸੀਂ ਪਾ ਲਿਓ। ਅਤੇ ਜਦੋਂ ਆਪਾਂ ਵੀਡੀਓ ਬਣਾਉਂਦੇ ਸੀ ਨਾ, ਤਾਂ ਫੋਨ ਬਾਰ ਬਾਰ ਲੋਅ ਹੁੰਦਾ ਸੀ, ਇਸ ਕਰਕੇ ਮਨਾ ਮਾਣੀ ਬਣਾਉਣ ਵਕਤ ਨਾ ਅਤੇ ਆਪਾਂ ਪੂਰੀ ਵੀਡੀਓ ਨਹੀਂ ਬਣਾ ਸਕੇ। ਅਤੇ ਇਹ 'ਚ ਆਪਾਂ ਹੁਣ ਜਿਹੜਾ ਪਾਣੀ ਸਾਈਡ 'ਤੇ ਰੱਖਿਆ ਸੀ ਉਹ ਪਾ ਦਿੱਤਾ।
ਅਤੇ ਖੱਟੀ ਮਿੱਠੀ ਵਾਸਤੇ ਜੇ ਤੁਸੀਂ ਖੰਡ ਦਾ ਜਾਂ ਸ਼ੱਕਰ ਜਾਂ ਗੁੜ ਦਾ ਇਸਤੇਮਾਲ ਕਰ ਸਕਦੇ ਹੋ। ਆਪਾਂ ਇਹਦੇ ਵਿੱਚ ਇੱਕ ਪੇਸੀ ਗੁੜ ਦੀ ਲਈ ਸੀਗੀ, ਅਤੇ ਤੁਸੀਂ ਚਾਹੋ ਤਾਂ ਖੰਡ ਆਪਣੀ ਟੇਸਟ ਮੁਤਾਬਕ ਪਾ ਪਾ ਸਕਦੇ ਹੋ। ਇੱਕ ਆਪਾਂ ਇਹਦੇ ਵਿੱਚ ਨਿੰਬੂ ਪਾਇਆ ਵਾ। ਇਹਨੂੰ ਦਸ ਤੋਂ ਪੰਦਰਾਂ ਮਿੰਟ ਵਾ ਸੋਰੀ ਦਸ ਮਿੰਟ ਵਾਸਤੇ ਹਿਲਾਉਣਾ ਵਾ ਅਤੇ ਨਾਲ ਦੀ ਨਾਲ ਹੀ ਹਿਲਾਈ ਜਾਣਾ ਤਾਂ ਕਿ ਇਹ ਥੱਲੇ ਨਾ ਲੱਗੇ, ਕਿਉਂਕਿ ਵੇਸਣ ਅਤੇ ਗੁੜ ਜਿਹੜਾ ਵਾ ਨਾ ਉਹ ਥੱਲੇ ਨਾ ਲੱਗੇ ਅਤੇ ਵਧੀਆ ਬਣੇ। ਇਸ ਕਰਕੇ ਤੁਸੀਂ ਇਹਨੂੰ ਥੋੜ੍ਹਾ ਥੋੜ੍ਹਾ ਹਿਲਾਈ ਜਾਣਾ ਵਾ। ਅਤੇ ਇਹ ਹੁਣ ਦਸ ਮਿੰਟ ਹੋ ਗਏ ਆ ਅਤੇ ਬਿਲਕੁਲ ਤਿਆਰ ਹੋ ਗਈ ਆ, ਅਤੇ ਆਪਾਂ ਹੁਣ ਇਹਨੂੰ ਬੰਦ ਕਰ ਦਿੱਤਾ ਵਾ ਗੈਸ ਨੂੰ। ਦੂਜੀ ਸਾਈਡ 'ਤੇ ਆਪਣੀ ਦਾਲ ਬਣ ਕੇ ਤਿਆਰ ਆ। ਥੋੜ੍ਹੀ ਜਿਹੀ ਕੱਚੀ ਸੀਗੀ, ਇਸ ਕਰਕੇ ਆਪਾਂ ਧਨੀਆ ਵਿੱਚ ਕੱਟ ਕੇ ਪਾ ਦਿੱਤਾ ਅਤੇ ਦਾਲ ਨੂੰ ਆਪਾਂ ਦਸ ਮਿੰਟ ਵਾਸਤੇ ਹੋਰ ਖੁੱਲ੍ਹਾ ਰੱਖ ਲਿਆ ਵਾ ਤਾਂ ਕਿ ਜਿਹੜੀ ਦਾਲ ਆ ਉਹ ਚੰਗੀ ਤਰ੍ਹਾਂ ਬਣ ਜਾਵੇ। ਤਾਂ ਖੁੱਲ੍ਹੇ ਦੇ ਵਿੱਚ ਵੀ ਬੜੀ ਦਾਲ ਵਧੀਆ ਬਣਦੀ ਆ, ਟੇਸਟ ਬਣਦੀ ਆ। ਅਤੇ ਇਹਨੂੰ ਆਪਾਂ ਦਸ ਮਿੰਟ ਵਾਸਤੇ ਥੋੜ੍ਹਾ ਮੀਡੀਅਮ ਗੈਸ ਸਲੋ ਕਰਕੇ ਨਾ ਅਤੇ ਇਹਨੂੰ ਆਪਾਂ ਰਿੰਨ੍ਹ ਲੈਣਾ ਦਾਲ ਨੂੰ। ਅਤੇ ਜਿਹੜੇ ਚੌਲ ਆ ਉਹ ਤਾਂ ਆਪਾਂ ਆਮ ਹੀ ਬਣਾਉਂਦੇ ਹਾਂ। ਮੈਂ ਜੀਰੇ ਦਾ ਤੜਕਾ ਲਾ ਕੇ ਚੌਲਾਂ ਨੂੰ ਬਣਾਇਆ ਵਾ। ਤੁਸੀਂ ਜਿਸ ਤਰੀਕੇ ਨਾਲ ਖਾਣਾ ਪਸੰਦ ਕਰਦੇ ਹੋ ਉਸ ਤਰੀਕੇ ਨਾਲ ਚੌਲ ਬਣਾ ਲਿਓ। ਅਤੇ ਆਪਣੀ ਹੁਣ ਥਾਲੀ ਤਿਆਰ ਕਰਨ ਵਾਸਤੇ ਬਾਰੇ ਸਾਰੀਆਂ ਚੀਜ਼ਾਂ ਤਿਆਰ ਹੋ ਗਈਆਂ, ਤਾਂ ਆਪਾਂ ਹੁਣ ਦਾਲ ਬਣਾ ਰਹੇ ਹਾਂ। ਇੱਕ ਸਾਈਡ ਆਪਾਂ ਕੌਲੀ ਦੇ ਵਿੱਚ ਹੁਣ ਮਾਣੀ ਪਾ ਰਹੇ ਹਾਂ, ਠੀਕ ਆ ਜੀ। ਅਤੇ ਮਾਣੀ ਤੁਸੀਂ ਖਾ ਕੇ ਦੇਖਿਓ, ਬਹੁਤ ਸਵਾਦ ਬਣਦੀ ਹੁੰਦੀ ਹੈ। ਅਤੇ ਹੁਣ ਚੌਲ ਪਾ ਲਏ ਆ। ਇਹ ਜਿਹੜੀ ਮਾਣੀ ਆ ਇਹ ਜ਼ਿਆਦਾਤਰ ਪਹਾੜੀ ਇਲਾਕੇ ਦੇ ਵਿੱਚ ਖਾਈ ਜਾਂਦੀ ਹੈ ਖੱਟੀ ਮਿੱਠੀ, ਅਤੇ ਤੁਸੀਂ ਜ਼ਰੂਰ ਟਰਾਈ ਕੀਤੀ ਹੋਣੀ ਆ। ਅਗਰ ਨਹੀਂ ਕੀਤੀ ਤਾਂ ਕਰਕੇ ਦੇਖਿਓ, ਬਹੁਤ ਟੇਸਟੀ ਬਣਦੀ ਆ। ਅਤੇ ਚੌਲਾਂ ਦੇ ਨਾਲ ਮਾਂਹ ਰਾਜਮਾਂਹ ਦੀ ਦਾਲ ਅਤੇ ਮਾਣੀ ਬਹੁਤ ਟੇਸਟੀ ਲੱਗਦੀ ਆ। ਜੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਤੇ ਇਹਨੂੰ ਧੰਨਵਾਦ ਜੀ।